ਫਿਲੌਰ ਨੈਸ਼ਨਲ ਹਾਈਵੇ ਰੋਡ ਤੇ ਅੱਜ ਉਸ ਵੇਲੇ ਭਾਰੀ ਜਾਮ ਲੱਗ ਗਿਆ, ਜਦੋਂ ਇੱਕ ਓਵਰਲੋਡ ਟਰਾਲੀ ਦਾ ਟਾਇਰ ਅਚਾਨਕ ਫਟ ਗਿਆ ਤੇ ਟਰਾਲੀ ਵਿੱਚ ਸੜਕ ਤੇ ਖੜੀ ਹੋ ਜਾਣ ਕਰਕੇ ਆਵਾਜਾਈ ਪੂਰੀ ਤਰ੍ਹਾਂ ਰੁਕ ਗਈ ਤੇ ਜਾਮ ਲੱਗਣ ਨਾਲ ਕਤਾਰ ਵਿੱਚ ਖੜੀ ਇੱਕ ਸਵਿਫਟ ਗੱਡੀ ਨੂੰ ਪਿੱਛੋਂ ਆਏ ਟਰੱਕ ਨੇ ਤੇਜ਼ ਟੱਕਰ ਮਾਰੀ ਤੇ ਜਿਸ ਨਾਲ ਗੱਡੀ ਦਾ ਕਾਫੀ ਨੁਕਸਾਨ ਹੋਇਆ ਤੇ ਹਾਦਸੇ ਤੋਂ ਬਾਅਦ ਹਾਈਵੇ ਤੇ ਹੋਰ ਵੀ ਭਾਰੀ ਰੁਕਾਵਟ ਬਣ ਗਈ ਤੇ ਮੌਕੇ ਤੇ ਐਸਐਸਐਫ ਸੜਕ ਸੁਰੱਖਿਆ ਫੋਰਸ ਦੀ ਟੀਮ ਜਸਵਿੰਦਰ ਸਿੰਘ ਦੀ ਅਗਵਾਈ ਹੇਠ ਤੁਰੰਤ ਪਹੁੰਚੀ ਤੇ ਸਥਿਤੀ ਤੇ ਕਾਬੂ ਪਾਇਆ ਗਿਆ ਤੇ ਟੀਮ ਨੇ ਟ੍ਰੈਫਿਕ ਨੂੰ ਸੰਭਾਲਿਆ ਤੇ ਕ੍ਰੇਨ ਦੀ ਮਦਦ ਨਾਲ ਓਵਰਲੋਡ ਟਰਾਲੀ ਨੂੰ ਸਾਈਡ ਕਰਕੇ ਜਾਮ ਖੁਲਵਾਇਆ ਤੇ ਕਾਫੀ ਸਮੇਂ ਤੱਕ ਟ੍ਰੈਫਿਕ ਪ੍ਰਭਾਵਿਤ ਰਿਹਾ, ਪਰ ਐਸਐਸਐਫ ਨੇ ਤੁਰੰਤ ਕਾਰਵਾਈ ਨਾਲ ਆਵਾਜਾਈ ਮੁੜ ਸਧਾਰਨ ਹੋ ਗਈ। ਫਿਲੌਰ ਤੋਂ ਪੱਤਰਕਾਰ ਰਮਨ ਮਾਹੀ ਦੀ ਖਾਸ ਰਿਪੋਰਟ।
ਘੁਮਾ ਅੱਗੇ ਨੂੰ ਲੈ ਜਾ, ਲੈ ਜਾ, ਲੈ ਜਾ, ਲੈ ਜਾ। ਨਾਲ ਲਾ ਦੇ, ਨਾਲ।
ਆ ਤੁਸੀਂ ਦੇਖ ਸਕਦੇ ਹੋ ਮੌਕੇ ਦੀਆਂ ਲਾਈਵ ਤਸਵੀਰਾਂ, ਕਿਸ ਤਰ੍ਹਾਂ ਓਵਰਲੋਡ ਹੋਣ ਕਰਕੇ ਇੱਕ ਟਾਇਰ ਫਟ ਜਾਂਦਾ ਹੈ ਟਰਾਲੀ ਦਾ, ਜਿਸ ਕਾਰਨ ਪੂਰਾ ਜ਼ੋਰ ਲੱਗਦਾ ਹੈ, ਜਿਸ ਕਾਰਨ ਟਰੈਕਟਰ ਵੀ ਚੱਕਿਆ ਜਾਂਦਾ ਹੈ।
ਜੀਤ ਸਿੰਘ ਨਾਂ ਜੀ ਮੇਰਾ ਤੇ ਗੁੰਗਾਰਾ ਪਿੰਡ ਹੈ ਜੀ, ਫਰੀਦਕੋਟ ਜ਼ਿਲ੍ਹਾ ਜੀ।
ਤੇ ਤੁਹਾਡੇ ਕੋਲ ਜਿੱਦਾਂ ਇਹਦੇ ਪੇਪਰ ਹੈਗੇ ਆ ਟਰੈਕਟਰ ਦੇ? ਅੱਗੇ ਤੋਂ ਰੱਖਾਂਗੇ।
ਪੇਪਰ ਹੈਗੇ ਜੀ, ਪੇਪਰ ਹੀ ਮਾਲਕਾਂ ਕੋਲੇ ਜੀ।
ਲਾਇਸੈਂਸ ਹੈ ਤੁਹਾਡੇ ਕੋਲ?
ਲਾਇਸੈਂਸ ਹੈਗਾ ਜੀ, ਬਟ ਜੀ ਘਰੇ ਆ ਜੀ।
ਕਿੱਥੇ ਲਾਇਸੈਂਸ ਹੈ ਤੁਹਾਡਾ? ਹੈ ਕਿੱਥੇ ਆ? ਦਿਖਾਓ ਕੱਢ ਕੇ, ਲਾਇਸੈਂਸ ਤੁਹਾਡਾ ਹੈ ਤੁਹਾਡੇ ਕੋਲ?
ਫੋਟੋ ਹੈਗੀ ਹੈ ਜੀ, ਫੋਟੋ ਹੈਗੀ ਹੈ ਜੀ ਵੀਡੀਓ।
ਲਾਇਸੈਂਸ ਹੈ ਤੁਹਾਡੇ ਕੋਲ? ਇਸ ਟਾਈਮ ਤੁਹਾਡੇ ਕੋਲ ਮੌਕੇ ਤੇ ਮੌਜੂਦ ਲਾਇਸੈਂਸ ਹੈ?
ਹਾਂਜੀ।
ਓਰੀਜਨਲ ਲਾਈਫ।
ਇਸ ਟਾਈਮ ਜੀ ਭੁੱਲ ਗਏ ਜੀ, ਘਰੇ ਭੁੱਲ ਗਏ ਜੀ।
2 ਘੰਟੇ ਸਾਨੂੰ ਨਾ ਖੜਨ।
ਅੱਛਾ,
ਜਦੋਂ ਤੁਸੀਂ ਇੰਨਾ ਓਵਰਲੋਡ ਜਾਂਦੇ ਹੋ, ਤੁਹਾਨੂੰ ਪੁਲਿਸ ਵਾਲੇ ਕਿਤੇ ਪੁੱਛਦੇ ਨੇ ਤੁਸੀਂ ਇੰਨਾ ਓਵਰਲੋਡ ਜਾਂਦੇ ਹੋ, ਇੰਨੇ ਨਾਕੇ ਤੱਕ ਤੁਸੀਂ ਇੱਥੋਂ ਤੱਕ ਅਨੰਦਪੁਰ ਸਾਹਿਬ ਤੱਕ ਜਾਣਾ ਆ ਫਰੀਦਕੋਟ ਤੋਂ ਲੈ ਕੇ?
ਪੁਲਿਸ ਵਾਲੇ ਤਾਂ ਪੁੱਛਦੇ ਹੀ ਹੁਣ ਕੀ ਕਰਕੇ ਜੀ, ਪੰਜ ਭੈਣਾਂ ਜੀ, ਹੁਣ ਕੰਮ ਛੱਡ ਨਹੀਂ ਸਕਦੇ ਜੀ।
ਤੁਹਾਨੂੰ ਨਹੀਂ ਪਤਾ ਕਿ ਓਵਰਲੋਡ ਇੰਨੀ ਟਰਾਲੀ ਲੈ ਕੇ ਜਾਣ ਦੇ ਨਾਲ ਕੋਈ ਨੁਕਸਾਨ ਹੋ ਸਕਦਾ ਕਿਸੇ ਦਾ?
ਨੁਕਸਾਨ ਤਾਂ ਹੋ ਸਕਦੇ, ਪਰ ਰਾਤ ਰਾਤ ਨੂੰ ਚੱਲਦੇ ਹਾਂ ਜੀ ਅਸੀਂ, ਜਿਹੜੀ ਗੱਲ ਹੈ ਜੀ, ਦਿਨੇ ਨਹੀਂ ਚੱਲਦੇ ਜੀ।
ਹੁਣ 1.5 ਤੋਂ 2 ਘੰਟੇ ਹੋ ਗਏ ਆ ਪੁਲਿਸ ਵਾਲਿਆਂ ਨੂੰ ਖੱਜਲ ਖਰਾਬ ਹੁੰਦਿਆਂ ਨੂੰ, ਨਾਲ ਜੋ ਵੀ ਇੱਧਰੋਂ ਲੰਘਦੇ ਆ ਲੋਕ ਉਹਨਾਂ ਨੂੰ ਖੱਜਲ ਖਰਾਬ ਹੋਣ ਨੂੰ। ਤੁਸੀਂ ਕੀ ਕਹਿਣਾ ਚਾਹੋਗੇ?
ਤੁਹਾਡੇ ਕੋਲ ਇਸ ਟਾਈਮ ਪੇਪਰ ਹੈ ਨਹੀਂ ਕਿ ਟਰੈਕਟਰ ਦੇ? ਲਾਇਸੈਂਸ ਹੈ ਨੀ ਤੁਹਾਡੇ ਕੋਲ?
ਇਸ ਟਾਈਮ।
ਕੀ ਨਾਮ ਜੀ ਤੁਹਾਡਾ?
ਕਦੇ ਆਪਣੇ ਲੈਣ ਤੇ ਕੱਢਣ।
ਕੀ ਨਾਮ ਤੁਹਾਡਾ?
ਹਰੀ ਸਿੰਘ ਜੀ।
ਕਿੱਧਰੋਂ ਆ ਰਹੇ ਸੀਗੇ ਤੁਸੀਂ?
ਲੁਧਿਆਣਾ ਆਂਡੇ ਖਾਲੀ ਕਰਕੇ।
ਜਾਣਾ ਕਿੱਥੇ ਸੀਗਾ?
ਪਠਾਨਕੋਟ ਜਾਣਾ ਜੀ।
ਅੱਛਾ, ਗੱਡੀ ਭਰੀ ਹੋਈ ਆ ਜਾਂ ਖਾਲੀ ਆ?
ਖਾਲੀ ਆ ਗੱਡੀ, ਭਰੀ ਕਿੱਥੇ ਆ?
ਗਲਤੀ ਕਾਰ ਉਹਦੀ ਆ।
ਗਲਤੀ ਭਾਜੀ ਉਹਦੀ ਆ, ਮੇਰੀ ਨਹੀਂ ਆ।
ਕਾਰ ਨਾਲ ਲਾਈ ਉਹਨੇ।
ਨਹੀਂ, ਤੁਹਾਨੂੰ ਗੱਡੀ ਨਹੀਂ ਦਿਖਾਈ ਦਿੱਤੀ ਸਾਈਡ ਤੋਂ?
ਉਹ ਯਾਰ ਭਾਜੀ, ਹੁਣ ਵਿੱਚ ਕੋਈ ਮਾਰ ਕੇ ਮਾਰ ਦੇਗਾ ਗੱਡੀ ਦੇ।
ਭਾਈ, ਤੁਹਾਨੂੰ ਦਿਖਾਈ ਨਹੀਂ ਦੇ ਰਿਹਾ ਵੀ ਅੱਗੇ ਇੱਕ ਜਾਮ ਲੱਗਾ ਹੋਇਆ ਹੈ, ਜਾਮ ਲੱਗਾ ਹੋਇਆ ਟਰਾਲੀ ਟਰਾਲੀ।
ਆ ਜਾਮ ਲੱਗਾ, ਉਹਨੂੰ ਨੀ ਦਿਖਾਈ ਦੇਣ ਦਾ, ਮੈਨੂੰ ਨੀ ਦਿਖਾਈ ਦੇਣ ਡਿਆ। ਯਾਰ ਮੈਨੂੰ ਦਿਖਾਈ ਦੇਣ ਡਿਆ, ਉਹਨੂੰ ਨੀ ਦਿਖਾਈ ਦੇਣ ਡਿਆ।
ਭਾਜੀ, ਟਰੱਕ ਤੁਸੀਂ ਵਾੜਿਆ ਅੰਦਰ,
ਮੈਂ ਤਾਂ ਲਾਈਨ ਤੇ ਤੁਰਿਆ ਆਪਣੀ ਦੇ, ਲਾਈਨ ਤੇ ਪੁਲਿਸ ਵਾਲੇ ਖੜੇ ਯਾਰ।
ਉਹ ਵੀ ਲਾਈਨ ਤੇ ਹੀ ਆ ਰਹੇ ਆ, ਪੁਲਿਸ ਮੁਲਾਜ਼ਮ ਹੀ ਆ ਉਹ।
ਭਰਾਵਾ, ਗਲਤੀ ਇਹਦੀ ਨਹੀਂ ਹੈਗੀ, ਉਹ ਬਰਾਬਰ ਗੱਡੀ ਵਾਲੇ ਨਾਲ ਲਾਈ ਉਹਨੇ।
ਤੁਹਾਡਾ ਕੀ ਨਾਮ ਆ ਜੀ?
ਵੀਰੇ, ਮੇਰਾ ਨਾਂ ਤੂੰ ਪੁੱਛ ਕੇ ਮੇਰੇ ਨਾਲ ਦੇ ਰਿਹਾ ਦਾ ਗੱਡੀ।
ਤੁਸੀਂ ਟਰੱਕ ਦੇ ਮਾਲਕ ਹੋ ਤੁਸੀਂ?
ਭਾਈ, ਮੈਂ ਟਰੱਕ ਨਾਲ ਬਰਾਬਰ ਦੇ ਰਿਹਾ ਵਾਂ, ਇਹਦੀ ਗਲਤੀ ਨਹੀਂ, ਉਹ ਗੱਡੀ ਵਾਲੇ ਨਾਲ ਲਾਈ ਆ ਕਾਰ, ਸਿੱਧੀ ਕਾਰ। ਰਿਕਾਰਡਿੰਗ ਕਰ ਲਾ, ਗਵਾਹੀ ਦਿੱਤੀ ਆ।
ਹਾਂਜੀ ਹਾਂਜੀ।
ਹਾਂ, ਇਹਦੀ ਗਲਤੀ ਨਹੀਂ ਹੈਗੀ, ਕਾਰ ਵਾਲੇ ਨਾਲ ਲਾਈ ਆ ਗੱਡੀ ਦੇ।
ਉਹ ਵੀ ਪੁਲਿਸ ਮੁਲਾਜ਼ਮ ਹੀ ਆ।
ਭਾਜੀ, ਪੁਲਿਸ ਮੁਲਾਜ਼ਮ ਹੋਣਗੇ, ਗੱਡੀ ਗਲਤ ਥੋੜੀ ਚਲਾਉਂਦਾ ਹੈਗਾ।
ਮੈਂ ਗੱਡੀ ਗਲਤ ਥੋੜੀ ਚਲਾਈ ਹੈ ਯਾਰ ਭਾਜੀ।
ਓਹੋ, ਐਡੀ ਵੱਡੀ ਗਲਤੀ ਡਰਾਈਵਰ ਥੋੜੀ ਆ, ਗੱਡੀ ਉਹਦੀ
ਠੀਕ ਹੈ।
ਭਾਈ, ਇਹਨਾਂ ਨੂੰ ਸਾਈਡ ਤੋਂ ਦੇਖਣਾ ਚਾਹੀਦਾ ਸੀਗਾ।
ਲੱਗੀ ਆ ਕਾਰ। ਡਰਾਈਵਰ ਉਹਨੇ ਦੇਖੀ ਆ, ਗੱਡੀ ਉਹਨੇ ਲਾਈ ਆ ਕਾਰ, ਮੈਂ ਦੇਖੀ ਆ ਗੱਡੀ ਲੱਗਦੀ।
ਇਹਨੇ ਭਾਜੀ, ਮੈਂ ਤਾਂ ਲਾਈਨ ਤੇ ਤੁਰਿਆ ਆਪਣੀ ਦੇ ਲਾਈਨ ਤੁਰਿਆ। ਹੁਣ ਕਨਾਡ ਸਾਹਿਬ ਕੋਈ ਵੀ ਹੱਕ ਵਿੱਚ ਫਸ ਜਾਏਗਾ, ਤੁਹਾਡੀ ਥੋੜੀ ਕੋਈ।
ਅਸੀਂ ਬਰਾਬਰ ਹੀ ਖੜੇ ਆ। ਉਹ ਹੈਰੀ ਕੜੀ ਪਰਾਲੀ ਕਿਪਰੀ ਗੱਡੀ ਟੱਪਾਲੀ, ਉਹਦੇ ਬਰਾਬਰ ਅਸੀਂ ਖੜੇ ਆ।
ਇੱਕ ਮਿੰਟ।
ਤੁਸੀਂ ਲੱਦੀ ਹੋਈ ਆ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਤੇ ਇਹਦੇ ਕੋਲ ਕੋਈ ਡਾਕੂਮੈਂਟ ਵੀ ਇਹਨੇ ਆਪ ਦੱਸਿਆ, ਮੈਨੂੰ ਕੋਈ ਡਾਕੂਮੈਂਟ ਕੋਈ ਨਹੀਂ ਹੈਗਾ।
ਮੈਂ ਏਐਸਏ ਜਸਵਿੰਦਰ ਸਿੰਘ, ਸੜਕ ਸੁਰੱਖਿਆ ਫੋਰਸ, ਰੂਟ ਨੰਬਰ 94506, ਗੁਰਾਇਆ ਫਿਲੌਰ ਮੇਨ ਜੀਟੀ ਰੋਡ ਤੇ ਤੈਨਾਤ ਆ। ਸਾਨੂੰ ਕਿਸੇ ਰਾਹਗੀਰ ਦੁਆਰਾ ਸੂਚਨਾ ਮਿਲੀ ਸੀ ਕਿ ਨੇੜੇ ਰਾਮਗੜ੍ਹ ਚੁੰਗੀ ਇੱਕ ਟਰੈਕਟਰ ਟਰਾਲੀ ਜਿਹਦੇ ਵਿੱਚ ਤੂੜੀ ਓਵਰਲੋਡ ਲੱਦੀ ਹੋਈ ਆ, ਉਹਦਾ ਟਾਇਰ ਫਟਿਆ, ਜਿਸ ਕਰਕੇ ਟ੍ਰੈਫਿਕ ਜਿਹੜੀ ਜਾਮ ਹੋਈ ਆ। ਅਸੀਂ ਮੌਕੇ ਤੇ ਆਏ ਆ, ਸਿੰਗਲ ਲਾਈਨ ਚੱਲਦੀ ਪਈ ਆ, ਦੋ ਲਾਈਨਾਂ ਬੰਦ ਹੋਈਆਂ ਆ ਤੇ ਇਹਨਾਂ ਦੇ ਮਾਲਕਾਂ ਨਾਲ ਗੱਲ ਹੋ ਗਈ। ਹੁਣ ਹੈਡਰਾ ਮੰਗਾ ਕੇ ਤੇ ਇਹਨੂੰ ਸਾਈਡ ਤੇ ਕਰਾਇਆ ਜਾ ਰਿਹਾ ਜੀ।
ਜਦੋਂ ਇਹਨਾਂ ਕੋਲ ਕਾਰਵਾਈ ਕੋਈ ਪੇਪਰ ਹੈ ਨਹੀਂਗੇ, ਤੁਸੀਂ ਇਹਦੀ ਕੋਈ ਕਾਰਵਾਈ ਕਰਾਓਗੇ ਥਾਣੇ?
ਇਹ ਥਾਣੇ ਭੇਜ ਰਹੇ ਜੀ ਇਹਨਾਂ ਨੂੰ, ਡਿਊਟੀ ਅਫਸਰ ਨਾਲ ਗੱਲਬਾਤ ਹੋ ਗਈ। ਹਾਂਜੀ, ਜਸਵਿੰਦਰ ਸਿੰਘ ਬੋਲ ਰਿਹਾ ਜੀ, ਸੜਕ ਸੁਰੱਖਿਆ ਫੋਰਸ ਤੋਂ ਐਸਆਈ।
ਕੀ ਆ ਗੁਰਨਾਮ ਬੋਲਦਾ ਟ੍ਰੈਫਿਕ ਏਸੀ ਫਿਲੌਰ ਤੋਂ।
ਹਾਂਜੀ।
ਗੁਰਨਾਮ, ਟ੍ਰੈਫਿਕ ਏਸੀ ਫਿਲੌਰ।
ਇੱਕ ਮਿੰਟ, ਮੈਂ ਆਪਣੇ ਫੋਨ ਤੋਂ ਕਰਦਾ। ਕਰੋ ਬੰਦ।
ਸਰ ਜੀ, ਇੱਕ ਟਰਾਲੀ ਦੇ ਕਾਰਨ ਇੱਕ ਹੋਰ ਐਕਸੀਡੈਂਟ ਹੋ ਜਾਂਦਾ ਆ ਤੇ ਟਰੱਕ ਪਿੱਛੋਂ ਲਿਆ ਕੇ ਗੱਡੀ ਦੇ ਵਿੱਚ ਮਾਰਦਾ ਆ, ਉਹ ਗੱਡੀ ਦਾ ਵੀ ਨੁਕਸਾਨ ਕਾਫੀ ਹੋ ਜਾਂਦਾ ਆ।
ਉਹਦੇ ਬਾਰੇ ਥਾਣਾ ਫਿਲੌਰ ਨੂੰ ਸੂਚਿਤ ਕਰਤਾ ਜੀ, ਡਿਊਟੀ ਅਫਸਰ ਆ ਰਿਹਾ ਧਰਮਿੰਦਰ ਸਿੰਘ ਜੀ।